ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਸ਼ਲਗਮ ਬਣਾ ਕੇ ਤਿਆਰ ਕਰਾਂਗੇ ਤੇ ਇੱਥੇ ਅਸੀਂ ਇੱਕ ਕਿਲੋ ਸ਼ਲਗਮ ਲੈ ਲਏ ਸੀ ਤੇ ਸ਼ਲਗਮ ਨੂੰ ਅਸੀਂ ਕੱਟ ਕੇ ਤੇ ਧੋ ਲਿਆ ਸੀ ਤੇ ਐਸ ਇਸ ਤਰ੍ਹਾਂ ਦੇ ਆਪਾਂ ਲੰਬੇ ਲੰਬੇ ਪਤਲੇ ਪਤਲੇ ਸ਼ਲਗਮਾਂ ਨੂੰ ਕੱਟ ਲਵਾਂਗੇ। ਤੇ ਸ਼ਲਗਮ ਜਿਹੜੇ ਬਰੀਕ ਬਰੀਕ ਕੱਟੀਏ ਬਹੁਤ ਜਲਦੀ ਬਣ ਜਾਂਦੇ, ਥੋੜਾ ਮੋਟਾ ਵੀ ਕੱਟ ਲਈਏ ਤਾਂ ਵੀ ਇਹ ਬਹੁਤ ਜਲਦੀ ਬਣ ਜਾਂਦੇ ਸ਼ਲਗਮ। ਤੇ ਹੁਣ ਅਸੀਂ ਸ਼ਲਗਮਾਂ ਨੂੰ ਪਤੀਲੇ ਵਿੱਚ ਪਾਵਾਂਗੇ। ਸ਼ਲਗਮ ਬਣਾਵਾਂਗੇ ਅਸੀਂ ਪਤੀਲੇ ਵਿੱਚ ਤੇ ਇੱਥੇ ਮੈਂ ਸਾਰੇ ਸ਼ਲਗਮ ਪਾ ਦੇਵਾਂਗੀ। ਤੇ ਸ਼ਲਗਮ ਦੇ ਵਿੱਚ ਅਸੀਂ ਪਾਣੀ ਪਾ ਦੇਵਾਂਗੇ। ਦੋ ਗਲਾਸ ਮੈਂ ਸ਼ਲਗਮਾਂ ਦੇ ਵਿੱਚ ਪਾਣੀ ਪਾ ਦਿੱਤਾ ਸੀ ਤੇ ਨਾਲ ਹੀ ਅਸੀਂ ਪਾ ਦੇਵਾਂਗੇ ਇੱਕ ਚਮਚਾ ਨਮਕ ਦਾ ਤੇ ਅੱਧਾ ਚਮਚਾ ਅਸੀਂ ਹਲਦੀ ਪਾ ਦੇਵਾਂਗੇ। ਸ਼ਲਗਮ ਦੇ ਵਿੱਚ ਅਸੀਂ ਹਲਦੀ ਨਮਕ ਪਾ ਕੇ ਤੇ ਇਸ ਇਹਨਾਂ ਨੂੰ ਅਸੀਂ ਹੁਣ ਢੱਕ ਕੇ ਪਕਾਵਾਂਗੇ। ਸ਼ਲਗਮ ਉਬਲਣ ਡੈ ਪਏ ਸੀ, ਹੁਣ ਅਸੀਂ ਇਹਨਾਂ ਦੇ ਵਿੱਚ ਕੜਛੀ ਨੂੰ ਫੇਰ ਦੇਵਾਂਗੇ। ਤੇ ਹੁਣ ਤੋਂ ਅਸੀਂ ਫੇਰ ਇਹਨਾਂ ਨੂੰ ਢੱਕ ਕੇ ਪਕਾਵਾਂਗੇ। ਸ਼ਲਗਮਾਂ ਨੂੰ ਹੁਣ ਅਸੀਂ ਚੈੱਕ ਕਰ ਲਵਾਂਗੇ ਤੇ ਤੁਸੀਂ ਦੇਖ ਸਕਦੇ ਸ਼ਲਗਮ ਗਲ ਕੇ ਪੂਰੇ ਘੁਲ ਗਏ ਸ਼ਲਗਮ। ਤੇ ਹੁਣ ਅਸੀਂ ਇਹਦੇ ਵਿੱਚ ਗੁੜ ਪਾ ਦੇਵਾਂਗੇ। ਜੇ ਤੁਹਾਨੂੰ ਮਿੱਠਾ ਪਸੰਦ ਹੈ ਤੁਸੀਂ ਮਿੱਠਾ ਗੁੜ ਪਾ ਸਕਦੇ ਜੋ, ਨਹੀਂ ਤੇ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਜੋ। ਤੇ ਹੁਣ ਅਸੀਂ ਇਹਨੂੰ ਮਿਕਸ ਕਰ ਦੇਵਾਂਗੇ ਗੁੜ ਪਾ ਕੇ। ਤੇ ਸ਼ਲਗਮ ਜਿਹੜੇ ਆ ਪੂਰੇ ਤਰੀਕੇ ਨਾਲ ਗਲ ਗਏ ਸੀ ਤੇ ਇਹ ਆਪਣੇ ਸ਼ਲਗਮ ਘੋਟਣ ਵਾਲੇ ਹੋ ਗਏ ਆ। ਸ਼ਲਗਮਾਂ ਦੇ ਵਿੱਚ ਗੁੜ ਪਾ ਦਈਏ ਤੇ ਮਿੱਠੇ ਮਿੱਠੇ ਬਹੁਤ ਟੇਸਟ ਲੱਗਦੇ ਆ ਸ਼ਲਗਮ, ਤੇ ਬਹੁਤ ਜਲਦੀ ਵੀ ਇਹ ਬਣ ਕੇ ਤਿਆਰ ਹੁੰਦੇ ਆ। ਤੇ ਅਸੀਂ ਇਹ ਇਹਨੂੰ ਘੋਟਾਂਗੇ ਮੱਕੀ ਦਾ ਆਟਾ ਪਾ ਕੇ। ਇੱਥੇ ਮੈਂ ਵੱਡਾ ਚਮਚਾ ਮੱਕੀ ਦਾ ਆਟਾ ਲੈ ਲਿਆ ਸੀ। ਇਹਨੂੰ ਅਸੀਂ ਮੱਕੀ ਦੇ ਆਟੇ ਨੂੰ ਪਾ ਕੇ ਤੇ ਸ਼ਲਗਮ ਨੂੰ ਅਸੀਂ ਘੋਟ ਦਵਾਂਗੇ।
ਬਹੁਤ ਜਲਦੀ ਵੀ ਇਹ ਘੁੱਟ ਜਾਂਦੇ, ਬਸ ਦੋ ਕੁ ਵਾਰੀ ਆਪਾਂ ਇਹਨੂੰ ਇਹਦੇ ਵਿੱਚ ਕੜਛੀ ਚਲਾਵਾਂਗੇ ਤੇ ਮਿੰਟੋ ਮਿੰਟ ਇਹ ਘੁਲ ਕੇ ਤਿਆਰ ਹੁੰਦੇ ਆ। ਸ਼ਲਗਮ ਨੂੰ ਅਸੀਂ ਘੋਟ ਲਿਆ ਸੀ ਤੇ ਹੁਣ ਅਸੀਂ ਇਹਨੂੰ ਤੜਕਾ ਲਾ ਦੇਵਾਂਗੇ। ਤੇ ਤੁਸੀਂ ਸ਼ਲਗਮ ਦੇਖ ਸਕਦੇ ਹੋ ਜੋ ਬਹੁਤ ਜਲਦੀ ਇਹ ਘੁਲ ਕੇ ਤਿਆਰ ਹੋ ਗਏ ਆ ਤੇ ਬਹੁਤ ਜਲਦੀ ਵੀ ਇਹ ਘੁੱਟ ਜਾਂਦੇ ਆ। ਪੈਨ ਦੇ ਵਿੱਚ ਅਸੀਂ ਘਿਓ ਪਾ ਦੇਵਾਂਗੇ ਤੇ ਅਸੀਂ ਸ਼ਲਗਮ ਤੜਕਾ ਲਾਵਾਂਗੇ ਘਿਓ ਦਾ। ਘਿਓ ਗਰਮ ਹੋ ਗਿਆ, ਇੱਥੇ ਆਪਾਂ ਜੀਰਾ ਤੜਕ ਲਵਾਂਗੇ। ਜੀਰਾ ਤੜਕ ਗਿਆ, ਇੱਥੇ ਲਸਣ ਤੇ ਅਦਰਕ ਨੂੰ ਆਪਾਂ ਘਿਓ ਦੇ ਵਿੱਚ ਪਾ ਦੇਵਾਂਗੇ ਤੇ ਅਦਰਕ ਲਸਣ ਨੂੰ ਵੀ ਆਪਾਂ ਦੋ ਤਿੰਨ ਮਿੰਟ ਵਾਸਤੇ ਇਹਨਾਂ ਨੂੰ ਭੁੰਨਾਂਗੇ। ਹੁਣ ਅਸੀਂ ਬਰੀਕ ਕੱਟੇ ਹੋਏ ਪਿਆਜ਼ ਪਾ ਦਾਂਗੇ। ਪਿਆਜ਼ਾਂ ਨੂੰ ਅਸੀਂ ਚਾਰ ਪੰਜ ਮਿੰਟ ਭੁੰਨ ਲਿਆ ਸੀ ਤੇ ਹੁਣ ਅਸੀਂ ਟਮਾਟਰ ਪਾ ਦੇਵਾਂਗੇ ਤੇ ਨਾਲ ਹੀ ਅਸੀਂ ਹਰੀਆਂ ਮਿਰਚਾਂ ਕੁੱਟੀਆਂ ਹੋਈਆਂ ਪਾ ਦਾਂਗੇ। ਮਿਕਸ ਕਰ ਦਾਂਗੇ। ਹੁਣ ਟਮਾਟਰਾਂ ਦੇ ਨਾਲ ਹੀ ਮਿਰਚਾਂ ਨੂੰ ਪਕਾ ਲਵਾਂਗੇ। ਥੋੜਾ ਜਿਹਾ ਆਪਾਂ ਨਮਕ ਪਾ ਦੇਵਾਂਗੇ, ਨਮਕ ਆਪਾਂ ਚੈੱਕ ਕਰਕੇ ਦੇਖਿਆ ਸੀ। ਤੜਕੇ 'ਚ ਪਾ ਦਾਂਗੇ ਥੋੜੀ ਜਿਹੀ ਹਲਦੀ, ਨਾਲ ਹੀ ਪਾਵਾਂਗੇ ਕਾਲੀ ਮਿਰਚ। ਤੇ ਹੁਣ ਅਸੀਂ ਇਹਨੂੰ ਹੋਰ ਪਕਾਵਾਂਗੇ ਤੜਕੇ ਨੂੰ। ਜਿੰਨਾ ਚਿਰ ਤੱਕ ਟਮਾਟਰ ਨਹੀਂ ਸੌਫਟ ਹੁੰਦੇ, ਓਨਾ ਚਿਰ ਅਸੀਂ ਤੜਕੇ ਨੂੰ ਪਕਾ ਲਵਾਂਗੇ। ਨਾਲੇ ਅਸੀਂ ਹਲਦੀ ਪਾਈ ਸੀ, ਉਹ ਵੀ ਪੱਕ ਜੇਗੀ। ਤੜਕਾ ਭੁੰਨ ਕੇ ਤਿਆਰ ਹੈ ਤੇ ਹੁਣ ਅਸੀਂ ਇਹਦੇ ਵਿੱਚ ਸ਼ਲਗਮ ਪਾ ਦੇਵਾਂਗੇ। ਸ਼ਲਗਮ ਪਾ ਕੇ ਹੁਣ ਅਸੀਂ ਮਿਕਸ ਕਰ ਦੇਵਾਂਗੇ। ਤੇ ਜੇ ਤੁਹਾਨੂੰ ਮੇਰੇ ਤੜ ਸ਼ਲਗਮ ਬਣਾਉਣ ਦਾ ਤਰੀਕਾ ਵਧੀਆ ਲੱਗਾ ਤਾਂ ਲਾਈਕ ਜ਼ਰੂਰ ਕਰਿਆ ਕਰੋ ਵੀ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਵੀ। ਹੁਣ ਅਸੀਂ ਇਹਦੇ ਵਿੱਚ ਹਰਿਆ ਧਨੀਆ ਪਾ ਦੇਵਾਂਗੇ ਤੇ ਸ਼ਲਗਮ ਬਣ ਕੇ ਤਿਆਰ ਤੜਕੇ ਵਾਲੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।